ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਉੱਥੇ ਹੀ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਹਾਲਾਂਕਿ ਜਿਹੜੇ ਕਿ ਨਾਮਜ਼ਦਗੀ ਪੱਤਰ ਤੱਕ ਭਰ ਦਿੱਤੇ ਗਏ ਨੇ ਤੇ ਉੱਥੇ ਹੀ ਭਾਜਪਾ ਵੀ ਕੱਲ ਜਿਹੜੇ ਕਿ ਆਪਣੇ ਉਮੀਦਵਾਰ ਦਾ ਨਾਮਜ਼ਦਗੀ ਪੱਤਰ ਭਰਨਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਮੀਦਵਾਰ ਨੇ ਪਹਿਲਾਂ ਇੱਕ ਬਿਆਨ ਤੇ ਖਾਸ ਤੌਰ ਤੇ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੱਲ ਨੂੰ ਨਾਮਜ਼ਦਗੀ ਪੱਤਰ ਸਾਡੀ ਭਾਜਪਾ ਦੀ ਜਿਹੜੀ ਕਿ ਲੀਡਰਸ਼ਿਪ ਮੇਰੇ ਨਾਲ ਹੋਏਗੀ ਤੇ ਨਾਮਜ਼ਦਗੀ ਪੱਤਰ ਭਰੇ ਜਾਣਗੇ। ਤਰਨਤਾਰਨ ਦੇ ਇਲਾਕਾ ਵਾਸੀਆਂ ਨੇ ਜਿਹੜੀ ਕਿ ਖਾਸ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਸਮੁੱਚੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਸਮੁੱਚੇ ਅਹੁਦੇਦਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਕੱਲ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਮੁੱਚੀ ਸੀਨੀਅਰ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਕੱਲ ਮਿਤੀ ਸਤਾਰਾਂ ਅਕਤੂਬਰ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਨੂੰ ਨਾਮਜ਼ਦਗੀ ਜਿਹੜੇ ਉਹ ਪੱਤਰ ਅਸੀਂ ਭਰਨ ਵਾਸਤੇ ਸਾਰਿਆਂ ਨੇ ਜਾਣਾ। ਉਸ ਦੇ ਸਬੰਧ ਦੇ ਵਿੱਚ ਕੱਲ ਜਿਹੜੀ ਚੋਣ ਸੰਕਲਪ ਰੈਲੀ ਹੈ ਜਿਹੜੀ ਉਹ ਰਣਜੀਤ ਫਾਰਮ ਵਿਖੇ ਝਬਾਲ ਰੋਡ ਤੋਂ ਤਰਨਤਾਰਨ ਰੋਡ ਵਿਖੇ ਜਿਹੜੀ ਉਹ ਰੱਖੀ ਗਈ ਆ। ਮੇਰੀ ਤੁਹਾਡੇ ਸਾਰੇ ਹੀ ਸਮੁੱਚੇ ਵਰਕਰਾਂ ਦੇ ਅੱਗੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਪਾਰਟੀ ਦੇ ਦਿਸ਼ਾ ਨਿਰਦੇਸ਼ ਆਏ ਨੇ, ਤੁਸੀਂ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਹਰੇਕ ਪ੍ਰੋਗਰਾਮ ਨੂੰ ਜਿਹੜਾ ਉਹ ਸਫਲਤਾਪੂਰਵਕ ਨੇਪਰੇ ਚਾੜ੍ਹਿਆ। ਆਓ ਹੁਣ ਆਪਾਂ ਆਪਣੇ ਇਲਾਕੇ ਦੀ, ਵਿਧਾਨ ਸਭਾ ਦੀ ਭਲਾਈ ਦੀ ਖਾਤਰ, ਉਹਦੀ ਤਰੱਕੀ ਤੇ ਖੁਸ਼ਹਾਲੀ ਦੀ ਖਾਤਰ ਕੱਲ ਆਪੋ ਆਪਣੀ ਜ਼ਿੰਮੇਵਾਰੀ ਨੂੰ ਨੈਤਿਕ ਤੌਰ ਤੇ ਸਮਝਦਿਆਂ ਹੋਇਆਂ ਇੱਕ ਬੂਥ ਪੱਧਰ ਤੋਂ ਜਿਸ ਤਰ੍ਹਾਂ ਅਸੀਂ ਸੰਮੇਲਨ ਦੇ ਵਿੱਚ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਸਮਝਿਆ, ਕੱਲ ਆਓ ਇਸ ਚੋਣ ਸੰਕਲਪ ਰੈਲੀ ਦੇ ਵਿੱਚ ਆਪਾਂ ਬੂਥ ਬੂਥ ਪੱਧਰ ਤੋਂ ਆਪਣੇ ਵਰਕਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਰੈਲੀ ਨੂੰ ਕਾਮਯਾਬ ਕਰੀਏ ਤੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਦਿਆਂ ਹੋਇਆਂ ਉਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਆਸ਼ੀਰਵਾਦ ਸਦਕਾ ਅਸੀਂ ਜਿਹੜਾ ਉਹ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਕੱਲ ਜਿਹੜੇ ਸਾਰੇ ਹੀ ਸਮੁੱਚੇ ਵੋਟਰ ਸਪੋਰਟਰਾਂ ਨੂੰ ਅਪੀਲ ਹੈ ਕਿ ਤਕੜੇ ਹੋ ਕੇ ਹੁੰਮ ਹੁਮਾ ਕੇ ਪਹੁੰਚੋ। ਮੈਂ ਸਮੁੱਚੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਸਮੁੱਚੇ ਅਹੁਦੇਦਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਕੱਲ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਮੁੱਚੀ ਸੀਨੀਅਰ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਕੱਲ ਮਿਤੀ ਸਤਾਰਾਂ ਅਕਤੂਬਰ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਨੂੰ ਨਾਮਜ਼ਦਗੀ ਜਿਹੜੇ ਉਹ ਪੱਤਰ ਅਸੀਂ ਭਰਨ ਵਾਸਤੇ ਸਾਰਿਆਂ ਨੇ ਜਾਣਾ। ਉਸ ਦੇ ਸਬੰਧ ਦੇ ਵਿੱਚ ਕੱਲ ਜਿਹੜੀ ਚੋਣ ਸੰਕਲਪ ਰੈਲੀ ਹੈ ਜਿਹੜੀ ਉਹ ਰਣਜੀਤ ਫਾਰਮ ਵਿਖੇ ਝਬਾਲ ਰੋਡ ਤੋਂ ਤਰਨਤਾਰਨ ਰੋਡ ਵਿਖੇ ਜਿਹੜੀ ਉਹ ਰੱਖੀ ਗਈ ਆ। ਮੇਰੀ ਤੁਹਾਡੇ ਸਾਰੇ ਹੀ ਸਮੁੱਚੇ ਵਰਕਰਾਂ ਦੇ ਅੱਗੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਪਾਰਟੀ ਦੇ ਦਿਸ਼ਾ ਨਿਰਦੇਸ਼ ਆਏ ਨੇ, ਤੁਸੀਂ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਹਰੇਕ ਪ੍ਰੋਗਰਾਮ ਨੂੰ ਜਿਹੜਾ ਉਹ ਸਫਲਤਾਪੂਰਵਕ ਨੇਪਰੇ ਚਾੜ੍ਹਿਆ। ਆਓ ਹੁਣ ਆਪਾਂ ਆਪਣੇ ਇਲਾਕੇ ਦੀ, ਵਿਧਾਨ ਸਭਾ ਦੀ ਭਲਾਈ ਦੀ ਖਾਤਰ, ਉਹਦੀ ਤਰੱਕੀ ਤੇ ਖੁਸ਼ਹਾਲੀ ਦੀ ਖਾਤਰ ਕੱਲ ਆਪੋ ਆਪਣੀ ਜ਼ਿੰਮੇਵਾਰੀ ਨੂੰ ਨੈਤਿਕ ਤੌਰ ਤੇ ਸਮਝਦਿਆਂ ਹੋਇਆਂ ਇੱਕ ਬੂਥ ਪੱਧਰ ਤੋਂ, ਜਿਸ ਤਰ੍ਹਾਂ ਅਸੀਂ ਸੰਮੇਲਨ ਦੇ ਵਿੱਚ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਸਮਝਿਆ, ਕੱਲ ਆਓ ਇਸ ਚੋਣ ਸੰਕਲਪ ਰੈਲੀ ਦੇ ਵਿੱਚ ਆਪਾਂ ਬੂਥ ਬੂਥ ਪੱਧਰ ਤੋਂ ਆਪਣੇ ਵਰਕਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਰੈਲੀ ਨੂੰ ਕਾਮਯਾਬ ਕਰੀਏ ਤੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਦਿਆਂ ਹੋਇਆਂ ਉਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਸ਼ੀਰਵਾਦ ਸਦਕਾ ਅਸੀਂ ਜਿਹੜਾ ਉਹ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਕੱਲ ਜਿਹੜੇ ਸਾਰੇ ਹੀ ਸਮੁੱਚੇ ਵੋਟਰ ਸਪੋਰਟਰਾਂ ਨੂੰ ਅਪੀਲ ਹੈ ਕਿ ਤਕੜੇ ਹੋ ਕੇ ਹੁੰਮ ਹੁਮਾ ਕੇ ਪਹੁੰਚੋ।